ਜਿੱਥੇ ਇੱਕ ਪਾਸੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਛੇ ਜੂਨ ਨੂੰ ਵੱਡਾ ਘੱਲੂਘਾਰਾ ਦਿਵਸ ਮਨਾਇਆ ਜਾਣਾ ਹੈ, ਉਸ ਨੂੰ ਲੈ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰੇ ਪਾਸੇ ਚੱਪੇ ਚੱਪੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੂੰ ਵੀ ਤਾਇਨਾਤ ਕੀਤਾ ਗਿਆ ਅਤੇ ਇਸ ਦੌਰਾਨ ਦਰਬਾਰ ਸਾਹਿਬ ਦੇ ਬਾਹਰ ਬੇਅਦਬੀ ਹੋਣ ਦੀ ਇੱਕ ਘਟਨਾ ਸਾਹਮਣੇ ਆਈ ਹੈ ਅਤੇ ਜਾਣਕਾਰੀ ਮੁਤਾਬਿਕ ਦਰਬਾਰ ਸਾਹਿਬ ਦੇ ਬਾਹਰ ਸ੍ਰੀ ਗੁਰੂ ਅਰਜਨ ਦੇਵ ਨਿਵਾਸ ਦੇ ਨਜ਼ਦੀਕ ਇੱਕ ਵਿਅਕਤੀ ਵੱਲੋਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਉਸ ਵੱਲੋਂ ਗੁਟਕਾ ਸਾਹਿਬ ਦੇ ਅੰਗ ਫਾੜੇ ਗਏ ਅਤੇ ਮੌਕੇ ਤੇ ਹੀ ਸੰਗਤ ਵੱਲੋਂ ਉਸ ਨੂੰ ਕਾਬੂ ਕਰ ਲਿਆ।
ਅੱਜ ਉਦੋਂ ਬਾਅਦ ਕਿੱਥੇ ਗਿਆ ਫਿਰ?
ਮੈਂ ਇੱਥੇ ਘਰ ਹੀ।
ਫਿਰ ਸਿੱਧਾ ਚੁੱਕ ਕੇ ਘਰੇ ਗਿਆ?
ਨਹੀਂ, ਇੱਥੇ ਲਿਆਂਦਾ ਮੈਂ ਇੱਥੇ।
ਸਿੱਧਾ ਇੱਥੇ ਆ ਗਿਆ? ਸਿੱਧਾ ਇੱਥੇ ਆ ਗਿਆ ਸੀ। ਤੇ ਨਾਂ ਕੀ ਹੈ ਤੇਰਾ?
ਘੋਗਾ।
ਹੈ?
ਘੋਗਾ।
ਘੋਗਾ। ਪਿਓ ਦਾ ਨਾਂ ਕੀ ਹੈ?
ਮੇਰਾ ਡੈਡੀ ਬਲਕਾਰ ਸਿੰਘ।
ਹੈ?
ਬਲਕਾਰ ਸਿੰਘ।
ਬਲਕਾਰ ਸਿੰਘ। ਤੇਰਾ ਪੂਰਾ ਨਾਂ ਕੀ ਹੈ?
ਮੇਰਾ ਪੂਰਾ ਨਾਮ ਗੁਰਪ੍ਰੀਤ ਸਿੰਘ।
ਤੇਰਾ ਪੂਰਾ ਨਾਮ ਗੁਰਪ੍ਰੀਤ ਹੈ? ਹੂੰ ਹੂੰ ਤੇ ਇੱਥੇ ਕਿਵੇਂ ਪਹੁੰਚ ਗਿਆ ਤੂੰ?
ਇੱਥੇ ਆ ਵੀ ਇਹਨਾਂ ਹੀ ਲਿਆਂਦਾ ਮੈਨੂੰ।
ਕਿਹਨਾਂ ਨੇ?
ਆ ਭਾਈ
ਕਿੱਥੋਂ ਲਿਆਂਦਾ ਹੈ?
ਇੱਥੋਂ ਫੜ ਕੇ।
ਕਿੱਥੋਂ?
ਉੱਥੇ ਜਦੋਂ ਇਸ ਘਟਨਾ ਨੂੰ ਲੈ ਕੇ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਹਲੇ ਅਸੀਂ ਪਹੁੰਚੇ ਹਾਂ ਤੇ ਜਾਂਚ ਕਰ ਰਹੇ ਹਾਂ।
ਸਰ, ਤੁਸੀਂ ਅਹ, ਚੌਂਕੀ ਦੇ ਵਿੱਚ ਖੜਿਆ ਗਿਆ ਸੀਗਾ ਨੂੰ ਛਪੰਜਾ ਨੰਬਰ ਤੋਂ ਕਿੱਥੇ ਖੜਿਆ ਗਿਆ ਜੀ ਆ ਵਿਅਕਤੀ?
ਨਹੀਂ, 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 ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਬਿਲਕੁਲ, ਅਫਸਰ ਅੰਦਰ ਬੈਠੇ ਆ, ਮੈਂ ਕਿਸੇ ਨੂੰ ਨਹੀਂ ਲੈ ਕੇ ਗਿਆ, ਨਾ ਮੇਰੇ ਨਾਲ ਕੋਈ ਗੱਲ ਹੋਈ ਆ।
ਫਿਰ ਕੌਣ ਹੈ ਜਿਸ ਨੂੰ ਥੋੜੀ ਦੇਰ ਪਹਿਲਾਂ ਲੈ ਕੇ ਗਏ ਨੇ, ਫਿਰ ਕੌਣ ਹੈ ਉਹ ਵਿਅਕਤੀ? ਜੀ।
ਮੈਂ ਤੇ ਆਪਣੀ ਚੌਂਕੀ ਜਿੱਧਰ ਮੇਰੀ ਸਿਵਲ ਡਿਊਟੀ ਲੱਗੀ, ਮੈਂ ਆਪਣੀ ਕਰ ਰਿਹਾ।
ਸਰ, ਘਟਨਾ ਕੀ ਹੋਈ ਆ? ਘਟਨਾ ਦੱਸ ਦਿੱਤੀ ਜਾਵੇ ਕੀ ਕੀ ਸਰ,
ਕੋਈ ਅਜੇ ਤੱਕ ਮੇਰੇ ਕੋਲ ਕੋਈ ਇੰਟੀਮੇਸ਼ਨ ਨਹੀਂ ਆਈ।
ਪਰ ਜੋ ਸੋਸ਼ਲ ਮੀਡੀਆ ਤੇ ਤਸਵੀਰ ਵਾਇਰਲ ਹੁੰਦੀ, ਉਹਦੀ ਸੱਚਾਈ ਦੱਸ ਦਿਓ, ਕੀ ਸੱਚਾਈ ਹੈ
ਇੰਟੀਮੇਸ਼ਨ ਤੇ ਇੱਥੇ ਜੀ ਤਸਵੀਰ ਵਾਇਰਲ ਹੋ ਰਹੀ।
ਉਹ ਤੁਹਾਡੇ ਕੋਲ ਵਾਇਰਲ ਹੋ ਰਹੀ ਆ, ਪਰ ਮੈਨੂੰ ਇਹ ਇਹਦੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਉਹਦੀ? ਜੀ ਵੱਖ-ਵੱਖ ਸਿੱਖ ਜਥੇਬੰਦੀਆਂ ਉਹਨੂੰ ਵਾਇਰਲ ਕਰ ਰਹੀਆਂ ਜੀ, ਇੱਥੇ
ਜਥੇਬੰਦੀਆਂ ਇੱਥੇ ਆ ਰਹੀਆਂ ਨੇ ਸਰ, ਜਥੇਬੰਦੀਆਂ ਆ
ਚਲੋ
ਇਕੱਠੀਆਂ ਹੋ ਰਹੀਆਂ।
ਰਹੀਆਂ
ਆ ਜਾਂਦੀ ਹੈ, ਪਤਾ ਲੱਗਦਾ ਫਿਰ ਉਹਦੇ ਮੁਤਾਬਕ ਜੋ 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 ਵੀ
ਵੱਡੀ ਘਟਨਾ, ਪੁਲਿਸ ਇਕੱਠੀ ਹੋਈ ਹੈ ਇੱਥੇ ਵੱਡੀ ਗਿਣਤੀ 'ਚ।
ਜੀ।
ਬਿਆਨ ਦਿੱਤਾ ਜਾਊਗਾ, ਜੇ ਕੋਈ ਗੱਲਬਾਤ ਹੋਈ ਹੈ ਤਾਂ ਕਾਰਵਾਈ ਕਰ ਦਿਆਂਗੇ।
ਗੱਲਬਾਤ ਹੋਈ ਆ ਨਾ ਜੀ?
ਮੈਨੂੰ ਨੂੰ ਕੋਈ ਨਹੀਂ ਪਤਾ ਇਹਦੇ ਬਾਰੇ। ਜੇ ਕੋਈ ਹੋਈ ਆ, ਜੇ ਕੋਈ ਦੱਸੇਗਾ ਤਾਂ ਕਾਰਵਾਈ ਹੋ ਜਾਏਗੀ।
ਜੀ ਜੀ।
ਮੇਰੇ ਕੋਲ ਕੋਈ ਇਹੋ ਜਿਹੀ ਕੋਈ ਮੇਰੇ ਵੀਰ, ਜੇ ਆਉਂਦੀਆਂ ਜਥੇਬੰਦੀਆਂ ਜਿੱਧਰ ਨੂੰ ਆਉਣਗੀਆਂ, ਜੋ ਗੱਲਬਾਤ ਹੋਏਗੀ, ਜੇ ਕੋਈ ਮੈਨੂੰ ਮੇਰੇ ਕੋਲ ਕੋਈ ਇੰਟੀਮੇਸ਼ਨ ਆਏਗੀ, ਮੈਂ ਕਾਰਵਾਈ ਕਰ ਦਿਆਂਗਾ।
ਜਥੇਬੰਦੀਆਂ ਆ ਰਹੀਆਂ, ਅਗਰ ਕੋਈ ਉਹ ਕੁਝ ਕਹਿੰਦੀਆਂ ਜੀ।
ਖੈਰ, ਹੁਣ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਪਤਾ ਲੱਗੇਗਾ ਕਿ ਆਖਰ ਇਸ ਵਿਅਕਤੀ ਨੇ ਅਜਿਹਾ ਕਿਉਂ ਕੀਤਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।